ਨਹੀਂ ਆਏ। ਸੋਮਾ ਆਪ ਵੱਟਤ ਦੇਣ ਚਲਾ ਗਿਆ। ਗੁਰੂ ਜੀ ਦੀ ਤਲੀ ਅੱਗੇ ਕਰਕੇ ਕਹਿੰਦੇ, ਸੋਮਿਆ ਵੱਟਤ। ਜਿਸ ਵੇਲੇ ਦਿੱਤੀ ਤਾਂ ਗੁਰੂ ਜੀ ਕਹਿੰਦੇ, ਸੋਮਿਆ ਤੇਰੀ ਵੱਟਤ ਘਟਦੀ ਕਿਉਂ ਜਾ ਰਹੀ ਹੈ? ਪਹਿਲੇ ਦਿਨ ਸਵਾ ਰੁਪਈਆ, ਦੂਜੇ ਦਿਨ ਸੱਤਰ ਪੈਸੇ, ਤੀਜੇ ਦਿਨ ਚਾਲੀ ਪੈਸੇ। ਸੋਮਾ ਕਹਿੰਦਾ, ਮੈਂ ਗਰੀਬ ਹਾਂ, ਘਰ ਇੰਨੇ ਪੈਸੇ ਨਹੀਂ ਮੈਂ ਸਮਾਨ ਜ਼ਿਆਦਾ ਪਾ ਸਕਾਂ। ਗੁਰੂ ਸਾਹਿਬ ਦਇਆ ਦੇ ਘਰ ਵਿੱਚ ਆ ਗਏ। ਕਹਿੰਦੇ, ਤੂੰ ਗਰੀਬ ਨਹੀਂ ਸ਼ਾਹ ਹੈ। ਸੋਮਾ ਕਹਿੰਦਾ, ਮੈਂ ਸ਼ਾਹ ਨਹੀਂ ਗਰੀਬ ਹਾਂ। ਸਤਿਗੁਰੂ ਫੇਰ ਕਹਿੰਦੇ, ਤੂੰ ਗਰੀਬ ਨਹੀਂ ਸ਼ਾਹ ਹੈ। ਉਸ ਸਮੇਂ ਕਹਿਣਾ ਬੰਦ ਕੀਤਾ ਜਦੋਂ ਤੱਕ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਗਈ। ਹੁਣ ਸਤਿਗੁਰੂ ਜੀ ਨੇ ਸੋਚਿਆ, ਇਸ ਦੇ ਮੂੰਹ ਤੋਂ ਸੁਣਨਾ ਹੈ, ਇਹ ਸ਼ਾਹ ਹੈ। ਗੁਰੂ ਜੀ ਕਹਿੰਦੇ, ਦੱਸ ਸੋਮਿਆ, ਮਾਇਆ ਦੇਣ ਵਾਲਾ ਸ਼ਾਹ ਹੁੰਦਾ ਜਾਂ ਲੈਣ ਵਾਲਾ? ਤਾਂ ਭਾਈ ਸੋਮਾ ਆਖਣ ਲੱਗਾ, ਮਹਾਰਾਜ ਦੇਣ ਵਾਲਾ। ਗੁਰੂ ਰਾਮਦਾਸ ਜੀ ਕਹਿੰਦੇ, ਤੂੰ ਸਾਨੂੰ ਮਾਇਆ ਦਿੱਤੀ ਹੈ ਕਿ ਅਸੀਂ ਤੈਨੂੰ ਦਿੱਤੀ ਹੈ? ਭੋਲੇ ਭਾ ਕਹਿਣ ਲੱਗਾ, ਜੀ ਮੈਂ ਤੁਹਾਨੂੰ ਦਿੱਤੀ ਹੈ।